ਦਸ ਸਾਲ, ਦਸ ਬਾਰਾਂ ਸਾਲ, ਬਾਰਾਂ ਸਾਲ ਪਹਿਲਾਂ ਦੀ ਗੱਲ ਆ। ਉੱਥੇ ਸਭ ਤੋਂ ਵੱਡਾ ਹੋਸਪਿਟਲ ਆ ਸਰਕਾਰੀ। ਪ੍ਰੋਪਰ।
ਉਹਨੇ ਕਿਹਾ ਵੀ ਰਹਿਣ ਦੇ, ਮੈਂ ਫੇਰ
ਇਹ ਕਹਿੰਦੇ ਕੱਪੜਾ ਵਾ, ਇਹ ਬਿਲਕੁਲ ਸੈਂਟਰ ਚ ਆਉਣਾ, ਉੱਧਰੋਂ ਵੀ ਉਨਾ ਹੀ, ਇੱਧਰੋਂ ਵੀ ਉਨਾ।
ਉਧਰ ਨਹੀਂ, ਪਰ ਉਧਰਲੇ ਪਾਸੇ ਏਰੀਆ ਜ਼ਿਆਦਾ ਖਾਲੀ ਪਿਆ, ਇੱਧਰ ਆ ਵੀ ਫਿਰ ਆ
ਨਹੀਂ ਨਹੀਂ, ਉਹ ਐਂ ਹੀ ਲੱਗਦਾ ਇਹ ਡੀ ਤਾਂ ਹਾਂ
ਸਾਰੇ।
ਇੱਥੋਂ ਤੱਕ ਡੀ ਆ ਜਾਣੀ, ਉਨੀ ਜਗ੍ਹਾ ਉੱਧਰ ਪਈ ਦੀ, ਉਨੀ ਉੱਧਰ ਬਣਦੀ।
ਇੱਧਰ ਦੋਨੋਂ ਪਾਸੇ ਜਗ੍ਹਾ ਜ਼ਿਆਦਾ।
ਨਹੀਂ ਸਰ, ਸੇਮ ਹੀ।
ਸਪੇਸ ਕਿੰਨੇ ਬਾਈ ਕਿੰਨੇ ਦੀ? ਕਿੰਨੀਆਂ ਕੁਰਸੀਆਂ ਲੱਗ ਜਾਣਗੀਆਂ?
ਪਬਲਿਕ ਇੱਧਰੋਂ ਵਾੜਾਂਗੇ, ਇੱਧਰ ਗੇਟ ਕਰਾਂਗੇ, ਇੱਧਰੋਂ ਵਾੜ ਕੇ ਜਦੋਂ ਸੀਐਮ ਸਾਹਿਬ ਆ ਗਏ, ਉਦੋਂ ਬਾਅਦ ਜਦੋਂ ਉੱਧਰ ਜਦੋਂ ਚਲੇ ਗਏ, ਉਸ ਤੋਂ ਬਾਅਦ ਇਲੈਕਸ਼ਨ ਕਰਕੇ ਸੀਐਮ ਸਾਹਿਬ ਸਿੱਧਾ ਬਾਹਰ ਖਾਲੀ ਪਿਆ।
ਪਹਿਲਾਂ ਅੰਦਰ ਵਾੜ ਦਾਂਗੇ, ਫਿਰ ਉਹ
ਆਹ ਟੈਂਕ ਟੂੰਕ ਚੁਕਵਾਉਣੇ ਪੈਣੇ।
ਇਹ ਟੈਂਕੀਆਂ ਹੈ ਕਾਹਦੀਆਂ?
ਖਾਲੀ ਹੈ।
ਇਹ ਚਕਵਾ ਦਿਓ ਯਾਰ, ਇਹ ਏਰੀਆ ਬਣ ਜਾਊਗਾ ਸਾਡਾ ਇੱਥੇ।
ਹਾਂਜੀ ਹਾਂਜੀ,
ਆਰਜੀ ਟਾਇਲਟਸ ਵਗੈਰਾ ਲੱਗ ਜਾਣਗੇ ਪਾਣੀ। ਸੀਐਮ ਸਾਹਿਬ ਦੀ ਗੱਡੀ ਆਣੀ
ਗੱਡੀ ਆ, ਗੱਡੀ ਦੋ ਵਾਰੀ ਆ ਜਾਣੀ ਹੈ ਤੇ ਆ।
ਵਾ, ਉਹਨੇ ਟਾਈਮ ਮੈਨੇਜ ਕਰਨਾ ਮੁਲਾਜ਼ਮ।
ਹਾਂਜੀ, ਉਹਨਾਂ ਕਰ ਲਾਂਗੇ ਸਰ, ਨੋ ਪ੍ਰੋਬਲਮ, ਕਰ ਲਾਂਗੇ।
In case we would want area 'ਚ ਰਿਸਟ੍ਰਿਕਟ ਰੱਖੀਏ ਤਾਂ ਕਿ ਬੰਦੇ ਆਣ। ਸੀਐਮ ਸਾਹਿਬ ਨੇ ਦੋ ਵਾਰੀ ਨਿਕਲਣਾ ਨਾ, ਇੱਕ ਵਾਰੀ ਟੂ ਐਂਡ ਫਰੋ ਪਹਿਲੇ, ਫਿਰ ਵਾਪਸ ਜਾਂਦੇ ਰਹੇ।
ਆ ਹੋ ਜਾਊਗਾ ਸਾਫ।
ਇੱਕ ਐਲਈਡੀ ਯਾਰ, ਵੱਡੀ ਟੀਵੀ ਲਗਾ ਦਿਓ, ਐਲਈਡੀ ਲਗਾਣੀ, ਐਲਈਡੀ ਲਗਾ ਲਓ, ਜਿੱਦਾਂ ਮਰਜ਼ੀ।
ਮੈਂ ਕੁਛ ਨਹੀਂ ਹੁੰਦਾ। ਚਾਰ ਗੱਡੀਆਂ ਵਾੜਨੀਆਂ ਪੈਣੀਆਂ।
ਹਾਂਜੀ ਸਰ। ਸਰ, ਸੀਐਮ ਸਾਹਿਬ ਦੇ ਵਿਜ਼ਿਟ ਨੂੰ ਲੈ ਕੇ ਕੀ ਪ੍ਰੋਗਰਾਮ ਹੈਗਾ?
ਕੱਲ ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਇੱਥੇ ਆਣਗੇ। ਐਮਸੀਐਚ ਸੈਂਟਰ ਨਕੋਦਰ ਦੀ ਅ, ਜਿਹੜੀ ਇਨੈਗੋਰੇਸ਼ਨ ਹੈ, ਉਹ ਕੀਤੀ ਜਾਊਗੀ। ਅ, ਬਹੁਤ ਵਧੀਆ ਇੱਕ ਸੈਂਟਰ ਬਣਿਆ ਹੈਗਾ, ਇੱਥੇ ਬਹੁਤ ਸਾਰੀਆਂ ਫੈਸਿਲਿਟੀਜ਼ ਹੈਗੀਆਂ, ਬਿਲਕੁਲ ਅਲਟਰਾ ਮਾਡਰਨ ਫੈਸਿਲਿਟੀਜ਼ ਹੈਗੀਆਂ, ਜਿੱਦਾਂ ਕਿ ਸਾਨੂੰ ਪ੍ਰਾਈਵੇਟ ਅਦਾਰਿਆਂ 'ਚ ਦੇਖਣ ਨੂੰ ਮਿਲਦੀਆਂ ਹੈਗੀਆਂ। ਸੋ ਕੱਲ ਜਦੋਂ ਸੀਐਮ ਸਾਹਿਬ ਅ, ਪੂਰੀ ਡਿਟੇਲਸ ਕੱਲ ਆਪਣੀ ਜਿਹੜੀ ਹੈਗੀ ਹੈ ਪ੍ਰੈਸ ਵਾਰਤਾ 'ਚ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂਗੇ।
ਸਰ, ਕੀ ਕੀ ਪ੍ਰੋਗਰਾਮ ਰਹੇਗਾ?
ਅ, ਇੱਕ ਤੇ ਮੇਜਰ ਪ੍ਰੋਗਰਾਮ ਇਹੀ ਹੈਗਾ ਕਿ ਐਮਸੀਐਚ ਸੈਂਟਰ ਨਕੋਦਰ ਦੀ ਇਨੈਗੋਰੇਸ਼ਨ ਹੈ। ਉਸ ਤੋਂ ਬਾਅਦ ਜਿਹੜੇ ਬਾਕੀ ਡਿਵੈਲਪਮੈਂਟ ਪ੍ਰੋਜੈਕਟ ਹੈ ਜਿਹੜੇ ਜਲੰਧਰ ਦੇ, ਉਹ ਵੀ ਨਾਲ ਇਨੈਗੋਰੇਟ ਹੋਣਗੇ।
ਠੀਕ ਹੈ ਸਰ।
ਹਾਂਜੀ ਸਰ, ਬਾਰਾਂ ਜਾਂ ਚੌਦਾਂ ਸਾਲ ਬਾਅਦ ਇਸ ਹਸਪੀਟਲ ਦਾ ਜਿਹੜਾ ਇਨੋਗ੍ਰੇਸ਼ਨ ਹੋਣ ਜਾ ਰਿਹਾ ਜੀ, ਇਹਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਉਹਨਾਂ ਬਾਰੇ ਦੱਸੋ।
ਇਹ ਜੀ ਜੱਚਾ ਬੱਚਾ ਕੇਂਦਰ ਪੰਜਾਬ ਗਵਰਨਮੈਂਟ ਕੱਲ੍ਹ ਮਾਨਯੋਗ ਮੁੱਖ ਮੰਤਰੀ ਪੰਜਾਬ ਇਨੋਗਰੇਟ ਕਰਨ ਜਾ ਰਹੇ ਆ ਨਕੋਦਰ 'ਚ। ਸਿਵਲ ਹਸਪੀਟਲ ਨਕੋਦਰ 'ਚ ਹੀ ਬਣਿਆ ਅਤੇ ਜਿਵੇਂ ਘੱਟ ਭਾਰ ਦੇ ਬੱਚੇ ਹੈ ਜਾਂ ਪ੍ਰੀ ਮੈਚਿਓਰ ਹੋ ਜਾਂਦਾ, ਉਹ ਸਾਰੀ ਫੈਸਿਲਿਟੀਜ਼ ਇੱਥੇ ਦਿੱਤੀਆਂ ਜਾਣਗੀਆਂ। ਬੱਚਿਆਂ ਦੇ ਮਾਹਰ ਡਾਕਟਰ, ਗਾਇਨੀਕੋਲੋਜਿਸਟ, ਬੇਹੋਸ਼ੀ ਦੇ ਡਾਕਟਰ, ਉਹ ਸਾਰੇ ਮੌਜੂਦ ਹੋਣਗੇ। ਇਹਦੇ 'ਚ ਪੋਸਟਨੇਟਲ ਵਾਰਡ, ਆਪਣਾ ਨਰਸਰੀ, ਸਿਕ ਨਿਊਬੋਰਨ ਯੂਨਿਟ, ਇਹ ਸਾਰੀ ਸਹੂਲਤਾਂ ਇੱਥੇ ਮੌਜੂਦ ਹੋਣਗੀਆਂ ਅਤੇ ਨਕੋਦਰ ਏਰੀਏ ਦੇ ਲੋਕਾਂ ਨੂੰ ਬਹੁਤ ਇਹਦਾ ਫਾਇਦਾ ਮਿਲੇਗਾ।
ਸਰ, ਸਹੂਲਤਾਂ ਹੀ ਮਿਲੂਗੀਆਂ ਜਾਂ ਸਟਾਫ ਵੀ ਮਿਲੂਗਾ ਜੀ?
ਸਾਰਾ ਕੁਛ ਆ ਰਿਹਾ ਜੀ ਇੱਥੇ। ਸਟਾਫ ਫਿਲਹਾਲ ਪੋਸਟਡ ਹੈ ਇੱਥੇ, ਬਾਕੀ ਇਹਦੇ 'ਚ ਵਾਧਾ ਵੀ ਕੀਤਾ ਜਾਏਗਾ ਬਹੁਤ ਜਲਦੀ।
ਸਰ, ਕਿੰਨੀਆਂ ਵੈਕੈਂਸੀਆਂ ਇੱਥੇ ਡਾਕਟਰ ਸਾਹਿਬ ਦੀਆਂ, ਸਟਾਫ ਸਾਰਾ ਟੋਟਲ?
ਸਾਰੇ ਸਪੈਸ਼ਲਿਸਟ ਗਾਇਨੀ ਦੇ ਜੀ, ਬੱਚਿਆਂ ਦੇ, ਐਨਸਥੀਸੀਆ ਦੇ ਹੈਗੇ ਆ ਇੱਥੇ ਫਿਲਹਾਲ ਮੌਜੂਦ ਆ। ਹੋਰ ਵੀ ਇਹਦੇ 'ਚ ਵਾਧਾ ਕੀਤਾ ਜਾਊਗਾ ਆਉਣ ਵਾਲੇ ਸਮੇਂ 'ਚ।
ਤੇ ਉਧਰ ਪਰਲਾ ਸਟਾਫ ਲਿਆ ਕੇ ਕਿ ਇੱਧਰਲਾ ਨਵਾਂ?
ਕੀ ਚੀਜ਼ ਜੀ?
ਪਰਲੇ ਹਸਪੀਟਲ ਚੋਂ ਸਟਾਫ ਲਿਆ ਕਿ ਇੱਧਰਲੇ ਹਸਪੀਟਲ ਵੱਖਰਾ ਆਇਆ?
ਇਹਦੇ 'ਚ ਨਵਾਂ ਰਿਕਰੂਟ ਹੋਏਗਾ। ਫਿਲਹਾਲ ਪਰਲੇ ਜਿਹੜਾ ਲੇਬਰ ਰੂਮ ਹੈ ਜਿਵੇਂ, ਤਾਂ ਇਹਦੇ 'ਚ ਮਾਡਰਨ ਹੈ, ਜ਼ਿਆਦਾ ਸਹੂਲਤਾਂ ਵਾਲਾ ਲੇਬਰ ਰੂਮ ਫਿਰ ਇੱਥੇ ਹੀ ਚੱਲਿਆ ਕਰੇਗਾ।
ਉਹਦੇ ਤਾਂ ਸ਼ੋਰਟੇਜ ਚੱਲਦੀ ਸੀ
ਨਹੀਂ, ਉਹ ਉਹਦੇ 'ਚ ਮੈਨੂੰ ਨਹੀਂ ਲੱਗਦਾ ਕੋਈ ਲੋੜ ਪਏਗੀ ਉਹਨੂੰ ਚਲਾਉਣ ਦੀ, ਕਿਉਂਕਿ ਇਹ ਮਾਡਰਨ ਹੈ, ਇਹਦੇ 'ਚ ਲੇਟੈਸਟ ਫੈਸਿਲਿਟੀਜ਼ ਐਡ ਕੀਤੀਆਂ ਗਈਆਂ।
ਤੇ ਸਰ, ਇਹਦੇ ਸਿਕਿਉਰਿਟੀ ਪਰਪਸ ਆ, ਜਿੱਦਾਂ ਮੰਨ ਲਓ ਤਾਂ ਨਸ਼ਾ ਛੁਡਾਊ ਕੇਂਦਰ ਆ, ਬਹੁਤ ਜਨਤਾ ਤੁਰੀ ਫਿਰਦੀ ਰਹਿੰਦੀ, ਉੱਧਰ ਵੀ ਚੋਰੀਆਂ ਚਾਰੀਆਂ ਕਾਫੀ ਹੋ ਰਹੀਆਂ, ਟੈਂਕੀ ਚੋਰੀ ਹੋ ਗਈ ਉੱਥੋਂ, ਸਕੂਟੀਆਂ ਟੈਂਕੀਆਂ ਹੋਣ ਤੋਂ ਪਹਿਲਾਂ ਹੀ।
ਤੁਹਾਡੇ ਉਦਘਾਟਨ ਤੋਂ ਪਹਿਲਾਂ ਹੀ।
ਜੀ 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 ਇਹ ਲਾਅ ਐਂਡ ਆਰਡਰ ਪ੍ਰੋਬਲਮ ਮੈਂ ਇਹਨੂੰ ਸਮਝਦਾ ਜੀ, ਕਿਉਂਕਿ ਥੋੜ੍ਹਾ ਜਿਹਾ ਕੁਝ ਸਮਾਜ ਦਾ ਤਾਣਾ ਬਾਣਾ ਇਸ ਤਰ੍ਹਾਂ ਦਾ ਕਿ ਚੋਰੀਆਂ, ਸਨੈਚਿੰਗਸ ਥੋੜ੍ਹੀਆਂ ਵੱਧ ਗਈਆਂ, ਤਾਂ ਲਾਅ ਐਂਡ ਆਰਡਰ ਪ੍ਰੋਬਲਮ ਦੇ ਰੂਪ 'ਚ ਇਸ ਚੀਜ਼ ਨੂੰ ਦੇਖਦਾ ਮੈਂ।
ਇਹਦੇ ਸੰਬੰਧ?
ਨਹੀਂ, ਜਿਹਦਾ ਟੈਂਕੀ ਦਾ ਤਾਂ ਢੱਕਣਾ ਹੀ ਹੈ ਨਹੀਂ ਜੀ ਉੱਪਰ।
ਢੱਕਣ ਅਸੀਂ ਲਵਾ ਦਾਂਗੇ ਜੀ, ਐਸ ਐਮ ਓ ਸਾਹਿਬ ਬਹੁਤ ਜਲਦੀ।
ਉਹ ਬਾਅਦ ਚ ਲੱਗੇਗਾ ਕਿ ਕੱਲ੍ਹ ਹੀ ਲੱਗੂ?
ਇਹ ਇਨੋਗਰੇਸ਼ਨ ਤੋਂ ਬਾਅਦ ਸਾਰੀ ਜੋ ਕਮੀਆਂ ਛੋਟੀਆਂ ਮੋਟੀਆਂ ਤੁਸੀਂ ਉਹਨਾਂ ਦੇ ਧਿਆਨ 'ਚ ਜਿੱਦਾਂ ਜਿੱਦਾਂ ਲਿਆਓਗੇ, ਪੂਰੀਆਂ ਕਰ ਦੇਣਗੇ। ਬਹੁਤ ਸਾਡੇ ਨਕੋਦਰ ਏਰੀਏ ਦੀ ਖੁਸ਼ਕਿਸਮਤੀ ਹੈ, ਇੰਨੇ ਮਿਹਨਤੀ ਅਤੇ ਪੀਡੀਆਟ੍ਰੀਸ਼ੀਅਨ ਸਾਡੇ ਐਸ ਐਮ ਓ ਸਾਹਿਬ ਨੇ, ਅਤੇ ਇਹ ਛੋਟੀਆਂ ਮੋਟੀਆਂ ਕਮੀਆਂ ਜ਼ਰੂਰ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਅ, ਮਾਨਿਆਵਰ, ਇੱਕ ਕੁਐਰੀ ਹੈ ਜੀ, ਜਿਹੜਾ ਸਿਵਲ ਹਸਪੀਟਲ ਪਹਿਲਾਂ ਤੋਂ ਚੱਲ ਰਿਹਾ, ਸਟਾਫ ਦੀ ਉਹਦੇ ਵਿੱਚ ਵੀ ਅ, ਬਹੁਤ ਜ਼ਿਆਦਾ ਕਮੀ ਆ, ਤੇ ਜਿਹੜਾ ਤੁਸੀਂ ਹੁਣ ਨਵਾਂ ਇਨੋਗ੍ਰੇਸ਼ਨ ਕਰਨ ਜਾ ਰਹੇ ਹੋ, ਇਹਦੇ ਵਾਸਤੇ ਕੋਈ ਨਵੀਂ ਭਰਤੀ ਆ ਜਾਂ ਉਹ ਜਿਹੜਾ ਸਟਾਫ ਹੈ ਉਹ ਇੱਧਰ ਕੰਮ ਕਰ ਰਿਹਾ?
ਇਹਦੇ ਲਈ ਮੈਂ ਇਹ ਕਹਿਣਾ ਚਾਹਾਂਗਾ ਜੀ, ਹੁਣੇ ਥੋੜ੍ਹੀ ਦੇਰ ਦੇ ਵਿੱਚ ਹੀ ਚੰਡੀਗੜ੍ਹ ਤੋਂ ਸਾਡੇ ਮਾਨਯੋਗ director family planning doctor Hitinder Kaur ਪਧਾਰ ਰਹੇ ਆ ਅਤੇ ਉਹ ਜਾਇਜ਼ਾ ਲੈ ਕੇ ਜਾਣਗੇ। ਜੋ ਵੀ ਕਮੀਆਂ ਉਹਨਾਂ ਨੂੰ ਸਟਾਫ ਦੀਆਂ ਅਸੀਂ ਦੱਸਾਂਗੇ ਜਾਂ ਉਹਨਾਂ ਨੂੰ ਲੱਗਣਗੀਆਂ, ਉਹ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ।